ਚੱਲ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ?
6283198713।
ਠੀਕ ਹੈ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਬਾਈ ਦੂਜੇ ਸੂਏ ਸੂਈ ਆ।
ਕਦੋਂ ਸੂਈ ਹੈ ਜੀ ਇਹ?
3-4 ਦਿਨ ਹੋ ਗਏ ਬਾਈ, 4 7 5 ਹੋ ਗਏ।
ਬੱਚਾ ਕੀ ਹੈ ਜੀ?
ਮਗਰ ਵੱਛਾ ਬਾਈ।
ਜੇਰ ਕੰਪਲੀਟ ਹੈ ਜੀ?
ਜੇਰ ਦੀ ਸਾਰੀ ਵੀਡੀਓ ਵੀ ਹੈਗੀ ਬਈ ਪ੍ਰੋਪਰ।
ਹੁਣ ਦੁੱਧ ਆ ਕੇ ਬੌਲਾ ਜੀ?
ਇਹਦਾ ਦੁੱਧ ਮੰਨ ਲਓ ਬੋਲਾ ਮੰਨ ਲਓ 5 ਦਿਨ ਅੰਦਰ ਬੋਲਾ ਹੀ ਚੱਲ ਬਾਈ ਹੋਊਗਾ 10-11 ਕਿਲੋ ਬੋਲਾ ਇਹਦਾ। 10 ਕਿਲੋ ਮੰਨ ਕੇ ਲੈ ਲੈ, ਚਵਾਈ ਵੀ ਇੱਕ ਨੰਬਰ।
ਚਵਾਈ ਕਰਾ ਦਾਂਗੇ ਜੀ।
ਹਾਂਜੀ ਹਾਂਜੀ ਬਾਈ, ਦੋ ਟਾਈਮ ਚੋ ਕੇ ਲੈ ਜਾ ਭਲਾਂ ਦੀ ਯਾਰ।
ਥਣਾਂ ਦੀ ਗਾਰੰਟੀ ਹੈ ਜੀ?
ਥਣਾ ਦੀ ਗਾਰੰਟੀ ਆ, ਭਲਾ ਧਾਰ ਠੰਡੀ ਸੀ ਫੁੱਲ।
ਠੰਡੀ ਸੀਲ ਆ? ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਧਾਰਾਂ ਵੀ ਮਾਰ ਦਾਂਗੇ, ਠੰਡੀ ਸੀ ਦਾ ਉਦੋਂ ਪਤਾ ਲੱਗ ਗਿਆ।
ਤਾਂ ਠੀਕ ਆ, ਧਾਰਾਂ ਆਪਾਂ ਬਾਅਦ ਚ ਗੇੜਾ ਕਢਾ ਦਈਏ, ਉਦੋਂ ਬਾਅਦ ਮਰਾਵਾਂਗੇ ਜੀ। ਚੰਗੀ ਆ, ਰੰਗ ਪ੍ਰਿੰਟ ਵਾਲੀ ਆ, 10-11 ਕਿਲੋ ਬੌਲੀ ਮੰਨ ਲਓ, ਦੁੱਧ ਮੰਨ ਲਓ, ਨੈਟ ਤਿਆਰ ਆ। ਵੱਛੇ ਨੂੰ ਇਹਨੇ ਜਨਮ ਦਿੱਤਾ, ਸੋਹਣਾ ਫਿਟਨੈਸ ਵਾਲਾ ਹਵਾਨਾ, ਕੁਆਲਿਟੀ ਵਾਈਜ਼ ਚੰਗੀ ਆ, ਰੰਗ ਪ੍ਰਿੰਟ ਦੀ ਵੀ ਚੰਗੀ ਆ।
ਕੱਦ ਕੁੱਦ ਵੇਖ ਬਾਈ ਕਿੱਡਾ।
ਕਿੰਨਾ ਕੁ ਪਿਆ ਜੋ ਦੁੱਧ ਬਈ?
ਦੁੱਧ ਤਾਂ ਬਾਈ ਯਾਰ 15-16 ਕਿਲੋ ਪਿਆ ਜੂ।
ਬਾਕੀ ਸੇਵਾ ਦਾ।
ਅਜੇ ਇੱਕ ਤਾਂ ਉੱਪਰ ਉੱਪਰ ਘਰ ਕਰ ਦਿੰਗਾ ਆ ਕੇ।
ਪੱਠੇ ਪੁੱਠੇ ਨੀ ਚੰਗੇ ਖਾਦੇ ਹੋਣੇ ਜੀ।
ਹਾਂ,
ਸੋਹਣਾ ਕੱਟ ਵਾਲਾ ਫਿਟਨੈਸ ਵਾਲਾ ਹਵਾਨਾ। ਬਾਕੀ ਬਾਈ ਕਹਿੰਦਾ ਆਪਾਂ ਧਾਰਾਂ ਹੀ ਮਾਰ ਦਿੰਨੇ ਆ, ਨਾਲੇ ਤਾਂ ਤੁਹਾਨੂੰ ਠੰਡੀ ਸੀਲ ਦਾ ਪਤਾ ਲੱਗ ਜੂ, ਨਾਲੇ ਬਾਈ ਥਣਾਂ ਦਾ ਪਤਾ ਲੱਗ ਜੂ।
ਠੰਡੀ ਸਿਲ ਤਾਂ ਬਾਈ ਯਾਰ ਐਂ ਬਹਿ ਜਾ ਭਲਾਂ ਦੀ, ਲੈ ਵੇਖ ਲੈ ਯਾਰ, ਲੈ ਥਣ ਵੀ ਵਿਖਾ ਦੇ।
ਲਓ ਜਿਵੇਂ ਕੋਈ ਥਣ ਵੀ ਚੈੱਕ ਕਰਾ ਦਿੰਨੇ। ਲਓ ਜੀ, ਚੈੱਕ ਕਰ ਸਕਦੇ ਹੋ ਆ ਥਣ, ਸੋਹਣੇ ਸਾਈਜ਼ ਦਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਬੱਚਾ, ਇਹਦੇ ਮਗਰ ਵੱਛਾ ਆ ਜਾਂਦਾ ਵੀਰੇ।
ਆਪਾਂ ਧਾਰਾਂ ਮਾਰ ਦਿੰਦੇ, ਇੱਕ ਮਿੰਟ ਰੁਕ।
ਬਾਕੀ ਧਾਰਾਂ ਮੈਂ ਤੁਹਾਨੂੰ ਚੈੱਕ ਕਰਾ ਹੀ ਦਿੰਨਾ ਜੀ।
ਹੈ ਬੱਚਾ ਵੀ ਨਹੀਂ ਛੱਡਿਆ
ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ ਜੀ। ਚਵਾਈ ਤੁਸੀਂ ਦੇਖ ਸਕਦੇ ਹੋ ਆਪ।
ਹਜੇ ਬਾਈ, ਕੋਈ ਨਹੀਂ ਉਵੇਂ ਆ ਲੈ ਜਾ ਵੀ ਕਰ ਲਿਆ ਕੰਮ।
ਠੀਕ ਹੈ, ਓਕੇ ਵੀਰੇ। ਮਗਰਲੇ ਠੀਕ ਹੈ ਜੀ, ਕੋਈ ਪਸਮਾ ਨਹੀਂਗਾ ਥਣਾਂ 'ਚ।
ਹਜੇ ਕੋਈ ਬੱਚਾ ਬੁੱਚਾ ਨਹੀਂ ਲਾਇਆ ਤੇਰੇ ਸਾਹਮਣੇ ਬਾਈ, ਉਵੇਂ ਪਾ ਲੈਣੇ ਇਹਨਾਂ ਵੀ।
ਠੀਕ ਹੈ ਜੀ,
ਲੈ ਬਾਈ ਦੋਵਾਂ ਦੀ ਵਿਖਾ ਦਿੰਦਾ।
ਓਕੇ ਜੀ। ਡਿਮਾਂਡ ਕਰਨੀ ਬਈ ਉਹ ਜਿਹੜੇ ਲੈਣੇ ਆ, ਛੋਟੀ ਜਿਹੀ ਡਿਮਾਂਡ ਜਮਾ ਆਫਰ 'ਚ ਹੀ ਕਰ ਦੇਣੀ ਆ।
ਪਹਿਲਾਂ ਬਾਈ ਚਵਾਈ ਵਿਖਾ ਦੇ, ਲੈ ਸਾਰੇ ਥਣਾਂ ਦੇ
ਲਓ ਜੀ,
ਚਵਾਈ ਵੇਖ ਲਾ ਬਾਈ, ਇੱਕ ਨੰਬਰ ਠੰਡੀ ਸੀਲ ਵੇਖ ਲਾ।
ਠੀਕ ਹੈ ਵੀਰੇ। ਛੋਟਾ
ਇਹਦਾ ਬਾਈ ਯਾਰ ਛੋਟਾ ਜਿਹਾ ਮੁੱਲ 42,000 ਰੁਪਏ ਦੀ ਗਾਂ ਦੇਵਾਂਗੇ ਬਾਈ।
ਹੋ ਜੂ ਮਾੜਾ ਮੋਟਾ ਜੀ।
ਹਾਂ ਮਾੜਾ ਮੋਟਾ ਹੋ ਜੂ। ਹੁਣ ਵੇਖਦਾ ਹਾਂ
ਠੀਕ ਆ, 42,000 ਦੀ ਬਾਈ ਕਹਿੰਦਾ ਵੈਟ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ।
ਬੱਚਾ ਛੱਡਣਾ ਛੱਡੇ, ਨਹੀਂ ਛੱਡਣਾ ਛੱਡੇ, ਇਹ ਵੀ ਤਸੱਲੀ ਹੈ। ਹੈਲਣ ਦੀ ਵੀ ਗਾਂ ਦੀ ਤਸੱਲੀ, ਧਾਰ ਭੂਰ ਛਿੱਟੇ ਦੀ ਤਸੱਲੀ।
ਠੀਕ ਹੈ ਵੀਰੇ,
ਆ ਚਵਾਈ ਤੇਰੇ ਸਾਹਮਣੇ ਵੇਖ ਕੇ ਜੀ ਸੈਕਟਰ ਕੀ।
ਸਹੀ ਗੱਲ ਹੈ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।